थोरूं मां बचाऊं थोरो टिका मां बचाऊं थोरो थोरो बचाओ थोरू मां टिक जूगा मां बचाऊं सूर खिस तरह تسی त ਯਾਰ ਬੰਦੇ ਨੂੰ ਬਤਾਉਂਦਾ ਸੱਤ ਕਹੂੰਗਾ ਉਹ ਕਿੰਨੇ ਆ ਯਾਰ ਪਤਾ ਨਹੀਂ ਮੈਂ ਬੰਦਾ ਬੰਦੀ ਕਿਤਾਬਾਂ ਆਸ਼ ਬੇਨਤੀ ਆ ਸਭ ਤੋਂ ਵੱਡਾ ਜਿਹੜਾ ਇਹ ਪ੍ਰੋਗਰਾਮਾਂ ਤੇ ਕਰਨ ਦਾ ਮਕਸਦ ਪਤਾ ਕੀ ਹੈ ਅਸੀਂ ਸਵਾ ਤਿੰਨ ਸਾਲ ਸਾਨੂੰ ਸਾਢੇ ਤਿੰਨ ਹਾਲ ਇਹ ਪ੍ਰੋਗਰਾਮ ਸੇ ਆਪਾਂ ਨੂੰ ਮੁੱਦੇ ਤੇ ਲੜਦਿਆਂ ਨੂੰ ਹੋਵੇ ਆ ਜਿਹੜਾ ਪ੍ਰੋਗਰਾਮ ਕਰਨਾ ਮੁੱਖ ਮਕਸਦ ਪਤਾ ਕੀ ਹੈ ਕੇ ਮੈਨੂੰ ਪਤਾ ਜਿਹੜੇ ਅਸੀਂ ਅੱਜ ਅਸੀਂ ਗੱਜਾ ਸੈ ਸੀ ਅੱਜ ਬਾਅਦ ਦੇ ਲੈ ਕੇ ਆਇਆ ਅਸੀਂ ਜਿਹੜੇ ਆਪ ਮਾਰਜ ਉਸ ਮੰਗਾ ਲੈ ਕੇ ਆਇਆ ਸਰਕਾਰ ਨੇ ਮੈਨੂੰ ਪਤਾ ਨਹੀਂ ਬੁਰੀਆਂ ਕਰਨੀਆਂ ਮੈਨੂੰ ਪਤਾ ਅਸੀਂ ਮੰਗ ਪੱਤਰ ਦਿਮਾਗ ਹੈ ਅਸੀਂ ਸਾਡੇ ਤੇ ਜਾਮ ਜਿਹੜਾ ਲੱਗਦਾ ਨਾ ਕਿ ਕਾਨੂੰਨ ਹੱਥਾਂ ਦੇ ਵਿੱਚ ਲੈਣੇ ਤੁਸੀਂ ਇਹ ਕਰਦੇ ਹੋ ਅਸੀਂ ਕਹਾਂਗੇ ਤੁਸੀਂ ਆਪਾ ਆ ਜਿੱਦਾ ਤੁਸੀਂ ਆਪਣਾ ਵੀ ਮੰਗ ਪੱਤਰ ਦੇਖ ਕੇ ਚੱਲੇ ਆ ਤੁਸੀਂ ਦੇਖਦੇ ਆ ਸਾਡੀਆਂ ਮੰਗਾਂ ਨੇ ਤੁਸੀਂ ਇਹ ਤੇ ਕੰਮ ਕਰਦੇ ਹੋ ਜਾਂ ਨਹੀਂ ਕਰਦੇ ਜੇਕਰ ਇਹ ਕੰਮ ਨਹੀਂ ਕਰਨਗੇ ਤਾਂ ਆਪਾਂ ਇਸ ਤੋਂ ਵੱਡੇ ਜਿਹੜੇ ਅੰਦੋਲਨ ਪਤਾ ਕੀ ਹੋਣਗੇ ਉਹ ਵੱਡੇ ਬਹੁਤ ਤਾਕਦੇਚ ਹੋਣਗੇ ਇਹ ਸੋਚ ਵੀ ਨਹੀਂ ਸਕਦਾ ਜੰਟਮਾਫੀਆ ਜਿਹੜੇ ਜਿੱਤਾਂ ਦੇ ਆਪਾਂ ਐਕਸ਼ਨ ਇਹਨਾਂ ਦੇ ਖਿਲਾਫ ਕਰਨੇ ਆ ਇਹ ਸੋਚ ਵੀ ਨਹੀਂ ਸਕਦਾ ਕਿਉਂਕਿ ਜਿਹੜਾ ਇਹ ਗੱਲ ਕੋਈ ਗੱਲ ਆ ਵੀ ਕੌਣ ਹੱਥਾਂ ਦੇ ਵਿੱਚ ਲੈ ਦਿੰਦੇ ਨੇ ਕੌਣ ਹੱਥਾਂ ਦੇ ਵਿੱਚ ਲੈ ਦਿੰਦੇ ਨੇ ਇਹ ਪ੍ਰੋਗਰਾਮ ਅੱਜ ਉਹ ਸਰਕਾਰ ਦਾ ਪ੍ਰਸ਼ਾਸਨ ਨੂੰ ਸਰਕਾਰ ਨੂੰ ਉਹ ਤੱਕ ਉਸ ਤਰ੍ਹਾਂ ਦਾ ਜਿਹੜਾ ਜਾਬਦੇ ਦੇ ਵਿੱਚ ਰਹਿ ਕੇ ਜਿਹੜਾ ਹੈ ਪ੍ਰੋਗਰਾਮ ਅੱਜ ਆਪਾਂ ਕਰਨਾ ਹੈ ਅਣਸ਼ਾਸਨ ਦੇ ਵਿੱਚ ਰਹਿ ਕੇ ਕਰਨਾ ਜਾਮ ਤੇ ਦੇ ਵਿੱਚ ਰਹਿ ਕੇ ਕਰਨਾ ਤੇ ਸਾਰਿਆਂ ਨੂੰ ਬੈਠੀ ਆ ਜੇ ਕੋਈ ਬੰਦਾ ਕਿਸੇ ਵੀ ਤਰ੍ਹਾਂ ਦੀ ਹੰਗੜਵਾਜੀ ਕਰੂਗਾ ਤੇ ਸਾਰਾ ਇਲਜ਼ਾਮ ਤੁਸੀਂ ਹਿਸਾਬ ਨਾਲ ਸਾਡੇ ਤੇ ਆਉਣਾ ਕਿਸੇ ਨੇ ਵੀ ਹੰਗੜਵਾਜੀ ਨਹੀਂ ਕੀਤੀ ਕਿਉਂਕਿ ਅੱਜ ਆਪਾਂ ਸਰਕਾਰ ਨੂੰ ਕੋਈ ਮੌਕਾ ਨਹੀਂ ਦੇਣਾ ਇਸ ਤੋਂ ਬਾਅਦ ਅੱਜ ਅਸੀਂ ਜਿਹੜਾ ਕਿ ਅਸੀਂ ਸਾਕੇ ਮੰਗਾਣੇ ਉਹ ਦੇ ਕੇ ਚੱਲਾਂਗੇ ਜਾਵਾਂਗੇ ਠੀਕ ਹੈ ਡੀਸੀ ਦਫ਼ਤਰ ਤੇ ਕਿੱਥੇ ਜਾਵਾਂਗੇ ਜੇਕਰ ਡੀਸੀ ਨਹੀਂ ਹੈ ਤੇ ਸਾਡਾ ਮੰਗ ਪੱਤਰ ਲੈ ਆਵਾਂਗੇ ਤਾਂ ਅਸੀਂ ਉਥੇ ਸਾਰਾ ਮਾਰਚ ਕਰਾਂਗੇ ਇਹ ਪ੍ਰਸ਼ਾਸਨ ਨੂੰ ਪਤਾ ਹੋਣਾ ਚਾਹੀਦਾ ਵੀ ਟ੍ਰੈਫਿਕ ਜਮ ਹੁੰਦੀ ਆ ਜਿਹੜਾ ਕੁਝ ਹੁੰਦਾ ਹੋਰ ਦੇ ਅਸੀਂ ਸਾਡੇ ਲਈ ਸਾਡੇ ਦੇਖੋ ਸਾਡੇ ਲਈ ਸਾਡੇ ਜ਼ਿੰਮੇਵਾਰ ਲਗੇ ਇਹ ਸਰਕਾਰ ਦੇ ਅਕੂ ਭਟਾਏ ਹੋਏ ਨਮਾਇंदे ਲਗੇ ਸਾਡੀ ਸਾਡੇ ਲਈ ਇਹ ਬਣੇ ਹੋਏ ਨੇਗੇ ਜੇਕਰ ਸਾਡੀਆਂ ਮੰਗਾਂ ਨਹੀਂ ਸੁਣਨਗੇ ਸਾਡੀਆਂ ਜਿਹੜੀਆਂ ਪਰੇਸ਼ਾਨੀਆਂ ਉਹ ਨਹੀਂ ਸੁਣਨਗੇ ਤਾਂ ਫਿਰ ਅਸੀਂ ਆਪਣੇ ਤਰੀਕੇ ਨਾਲ ਅੱਗੇ ਜਿਹੜਾ ਇਹ ਅੰਦੋਲਨ ਨੂੰ ਆਕਿਰੇ ਹੋਰ ਤੇਜ਼ ਕਰਾਂਗੇ ਫਿਰ ਅਸੀਂ ਸੜਕ ਵੀ ਜਾਮ ਕਰਾਂਗੇ ਅਸੀਂ ਫਿਰ ਹਾਲ ਜਿਹੜਾ ਸਾਡਾ ਪ੍ਰੋਗਰਾਮ ਨਹੀਂ ਹੋਊਗਾ ਦੇ ਜਾਬਤੇ ਦੇ ਵਿੱਚ ਅਨੁਸ਼ਾਸਨ ਦੇ ਵਿੱਚ ਰਹਿ ਕੇ ਆਪਾਂ ਜੀਸੀ ਤੋਂ ਥੋੜਾ ਜਾਣਾ ਜੇਕਰ ਡੀਸੀ ਸਾਹਿਬ ਇੱਥੇ ਆਣਣਗੇ ਮੇਰੇ ਪ੍ਰਸ਼ਾਸਨ ਨਾਲ ਗੱਲ ਹੋਈ ਆ ਸਾਡੇ ਤਾਂ ਜਿਹੜੇ ਮੰਗਾ ਨੇ ਤੁਸੀਂ ਸਾਡੇ ਤੇ ਇਲزام ਇੱਕੋ ਹੀ ਲਾਉਣੇ ਹੋ ਕਿ ਤੁਸੀਂ ਕਾਨੂੰਨ ਅੱਖਾਂ ਦੇ ਵਿੱਚ ਰਹੇ ਹੋ ਅਸੀਂ ਕਹਿੰਦੇ ਆ ਵੀ ਆਹ ਲੋਕ ਪੀੜਤ ਨੇ ਆਹ ਲੋਕਾਂ ਦਾ ਦੁੱਖ ਹੈ ਤੁਸੀਂ ਹੱਲ ਕਰ ਦਿਓ ਅਸੀਂ ਤਾਂ ਇਹ حساب ਲਾ ਲੋ ਵੀ ਮੈਂ ਤਾਂ ਇੱਕ ਗੱਲ ਕਹਿਣਾ ਚਾਹੁੰਦਾ ਮੈਂ ਤਾਂ ਬੋਲਣਾ ਹੀ ਸ਼ਾਦੂ ਮੈਂ ਤਾਂ ਕਿਉਂ ਤੁਸੀਂ ਕਹੋਗੇ ਸੋਸ਼ਲ ਮੀਡੀਆ ਤੇ ਆਉਂਗਾ ਸਾਰਾ ਗੁੱਸਾ ਫ੍ਰੀ ਕਰ ਦੂੰਗਾ ਤੁਸੀਂ ਲੋਕਾਂ ਦਾ ਸਾਰਾ ਦਾ ਪੈਸਾ ਦਵਾ ਦਿਓ ਐਂ ਤਾਂ ਬੋਲਾਂ ਅੰਗਰੇਜ਼ੀ ਬੋਲ ਕੇ ਕੀ ਲੈਣਾ ਦੇ ਲੋਕਾਂ ਦੇ ਹੱਕ ਦਵਾ ਦੋ ਇਹ ਜਿਹੜੀ ਘਟਨਾ ਕੀ ਹੋਈ ਆ ਪਹਿਲਾਂ ਤਾਂ ਸਭ ਤੋਂ ਪਹਿਲਾਂ ਇਹ ਚੀਜ਼ ਸਮਝ ਲਓ ਇਹ ਐਡਾ ਪ੍ਰੋਗਰਾਮ ਰੱਖਣ ਦਾ ਕੀ ਕਾਰਨ ਹੈ ਟੁਲੀਆਂ ਖੜਾ ਸਾਰਿਆਂ ਰਾਬਰੂਦਵੀ ਸੰਸਥਾ ਖੜੀਆਂ ਲੱਗੀਆਂ ਅੱਜ ਦਾ ਜਿਹੜਾ ਪ੍ਰੋਗਰਾਮ ਕਰਨ ਦਾ ਮਕਸਦ ਪਤਾ ਕੀ ਹੈ ਜਿੰਨਾ ਇਹ ਮਹਾਰੀ ਦਾ ਮਾਫੀਆ ਤੇ ਕਹੂੰਗਾ ਮੈਂ ਬਕਾਉਂ ਥੋੜੂਗਾ ਜਿੰਮੇ ਬਿਕ ਦੂੰਗਾ ਹੱਕ ਦਵਾਉਂਗਾ ਫਲੁਕੀਤਰਾ ਜਿਹੜਾ ਤੁਸੀਂ ਬਲੇ ਨਹੀਂ ਯਾਰ それを変えたらどうなるんです